ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਹੀਰਾ ਘਾਟ ਸਾਹਿਬ ਮਹਾਰਾਸ਼ਟਰ ਦੇ ਵਿੱਚ ਜੀ, ਕਰੋ ਦਰਸ਼ਨ ਦਿਦਾਰੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਦੁਆਰਾ ਹੀਰਾ ਘਾਟ ਸਾਹਿਬ। ਬਹਾਦਰ ਸ਼ਾਹ ਇੱਥੇ ਗੁਰੂ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ ਤਾਂ ਅਤੀ ਕੀਮਤੀ ਹੀਰਾ ਸਤਿਕਾਰ ਵਜੋਂ ਗੁਰੂ ਜੀ ਦੀ ਭੇਟ ਕੀਤਾ, ਜੋ ਕਿ ਗੁਰੂ ਜੀ ਨੇ ਤੁੱਛ ਜਾਣ ਕੇ ਕੋਲ ਹੀ ਵਹਿ ਰਹੀ ਨਦੀ ਗੋਦਾਵਰੀ ਵਿੱਚ ਸੁੱਟ ਦਿੱਤਾ। ਬਹਾਦਰ ਸ਼ਾਹ ਬੜਾ ਹੈਰਾਨ ਹੋਇਆ ਕਿ ਮੈਂ ਤਾਂ ਇੰਨੀ ਸ਼ਰਧਾ ਨਾਲ ਇਹ ਕੀਮਤੀ ਹੀਰਾ ਗੁਰੂ ਜੀ ਦੀ ਭੇਟ ਕੀਤਾ ਹੈ, ਪਰੰਤੂ ਸ਼ਾਇਦ ਇਹਨਾਂ ਨੂੰ ਹੀਰਿਆਂ ਦੀ ਕਦਰ ਹੀ ਨਹੀਂ, ਨਹੀਂ ਤਾਂ ਇੰਜ ਨਾ ਕਰਦੇ। ਗੁਰੂ ਜੀ ਨੇ ਬਹਾਦਰ ਸ਼ਾਹ ਦੀ ਪਰੇਸ਼ਾਨੀ ਜਾਣ ਕੇ ਉਸ ਨੂੰ ਕਿਹਾ, ਜਰਾ ਗੋਦਾਵਰੀ ਵਿੱਚ ਗੋਦਾਵਰੀ ਵਿੱਚ ਨਜ਼ਰ ਤਾਂ ਮਾਰੋ। ਜਦੋਂ ਬਹਾਦਰ ਸ਼ਾਹ ਨੇ ਰੀਝ ਨਾਲ ਤੱਕਿਆ ਤਾਂ ਕੀ ਵੇਖਦਾ ਹੈ ਕਿ ਨਦੀ ਵਿੱਚ ਇੱਕ ਹੀਰਾ ਨਹੀਂ, ਬਲਕਿ ਉਸਦੇ ਭੇਟ ਕੀਤੇ ਗਏ ਹੀਰੇ ਜਿਹੇ ਉਸ ਤੋਂ ਵੀ ਕਿਤੇ ਵਧੀਕ ਵਧੀਕ ਕੀਮਤੀ ਅਣਗਿਣਤ ਹੀਰੇ ਪਏ ਹੋਏ ਸਨ। ਉਸ ਦਾ ਹੰਕਾਰ ਨਿਵਰਤ ਹੋਇਆ। ਗੁਰੂ ਪਿਆਰਿਓ, ਇਹ ਬਹਾਦਰ ਸ਼ਾਹ ਔਰੰਗਜ਼ੇਬ ਦਾ ਵੱਡਾ ਸੁਪੁੱਤਰ ਸੀ।
ਹਾਂਜੀ। ਸਰਨੇਮ ਸਮਝਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ। ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਸਾਰੇ ਵੱਡਿਆਂ ਭਾਗਾਂ ਵਾਲੇ ਹੋ ਜੋ ਇਸ ਪਵਿੱਤਰ ਸਥਾਨ ਤੇ ਆਪਣੇ ਹਾਜ਼ਰੀਆਂ ਭਰ ਰਹੇ ਹੋ। ਇਹ ਸਥਾਨ ਦਸਵੇਂ ਪਾਤਸ਼ਾਹ ਜੀ ਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਪੰਜਾਬ ਤੋਂ ਅੱਗੇ ਦੱਖਣ ਦੇਸ਼ ਆਏ, ਰਾਜਸਥਾਨ, ਦਿੱਲੀ, ਬੁਰਹਾਨਪੁਰ, ਬਕੋਟ ਸਾਹਿਬ ਜੀ ਹੁੰਦੇ ਹੋਏ ਇਸ ਸਥਾਨ ਤੇ ਆ ਕੇ ਸਤਿਗੁਰਾਂ ਨੇ ਡੇਰੇ ਲਾਏ। ਗੁਰੂ ਜੀ ਦੇ ਨਾਲ ਨਾਲ ਬਹਾਦਰ ਸ਼ਾਹ ਆਇਆ ਹੋਇਆ ਸੀ। ਇੱਕ ਦਿਨ ਸਜੇ ਹੋਏ ਦੀਵਾਨ ਦੇ ਵਿੱਚ ਸਤਿਗੁਰੂ ਜੀ ਬੈਠੇ ਹੋਏ ਸਨ। ਬਹਾਦਰ ਸ਼ਾਹ ਨੇ ਗੁਰੂ ਜੀ ਨੂੰ ਇੱਕ ਕੀਮਤੀ ਹੀਰਾ ਭੇਟ ਕੀਤਾ। ਸਤਿਗੁਰੂ ਜੀ ਨੇ ਹੀਰਾ ਲਾ ਕੇ ਪਿਛਲੇ ਪਾਸੇ ਜਿਹੜੀ ਵਗਦੀ ਗੋਦਾਵਰੀ ਨਦੀ ਦੇ ਵਿੱਚ ਹੀਰੇ ਨੂੰ ਸੁੱਟ ਦਿੱਤਾ। ਇਹ ਦੇਖ ਕੇ ਬਹਾਦਰ ਸ਼ਾਹ ਬੜਾ ਹੈਰਾਨ ਹੋਇਆ ਤੇ ਮਨੋਂ ਮਨ ਸੋਚਣ ਲੱਗਾ, ਮੈਂ ਇੰਨਾ ਕੀਮਤੀ ਹੀਰਾ ਗੁਰੂ ਜੀ ਨੂੰ ਦਿੱਤਾ ਹੈ, ਸਤਿਗੁਰੂ ਜੀ ਨੇ ਮੇਰੇ ਹੀਰੇ ਦੀ ਕਦਰ ਨਹੀਂ ਕੀਤੀ, ਇਸ ਨੂੰ ਪੱਥਰ ਜਾਣ ਕੇ ਨਦੀ ਦੇ ਵਿੱਚ ਸੁੱਟ ਦਿੱਤਾ। ਜਾਣੀ ਜਾਣ ਸਤਿਗੁਰੂ ਜੀ ਮਹਾਰਾਜ ਬਹਾਦਰ ਸ਼ਾਹ ਦੇ ਦਿਲ ਦੇ ਹਾਲ ਨੂੰ ਜਾਣਦੇ ਹੋਏ ਉਸ ਨੂੰ ਕਿਹਾ, ਬਹਾਦਰ ਸ਼ਾਹ, ਤੁਹਾਡਾ ਜਿਹੜਾ ਦਿੱਤਾ ਹੋਇਆ ਹੀਰਾ ਹੈ, ਉਹ ਹੀਰਾ ਸਾਡੇ ਖਜ਼ਾਨੇ ਦੇ ਵਿੱਚ ਅਸੀਂ ਜਮ੍ਹਾਂ ਕੀਤਾ ਹੋਇਆ ਹੈ। ਤੁਸੀਂ ਨਦੀ ਦੇ ਵਿੱਚ ਜਾ ਕੇ ਆਪਣਾ ਹੀਰਾ ਪਛਾਣ ਕੇ ਲਿਆਓ।
ਬਹਾਦਰ ਸ਼ਾਹ ਨਦੀ ਦੇ ਵਿੱਚ ਗਿਆ। ਉਸਨੇ ਦੋਵੇਂ ਹੱਥਾਂ ਦੇ ਨਾਲ ਬੁੱਕਲ ਭਰੀ। ਉਹਦੇ ਦੋਵੇਂ ਹੱਥ ਕੀਮਤੀ ਹੀਰਿਆਂ ਦੇ ਨਾਲ ਭਰੇ ਪਏ ਸੀ। ਉਸ ਨੂੰ ਜਿਹੜਾ ਆਪਣਾ ਹੀਰਾ ਹੈ, ਉਹ ਹੀਰਾ ਪਛਾਣ 'ਚ ਨਹੀਂ ਆਇਆ। ਫਿਰ ਆ ਕੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਡਿੱਗ ਪਿਆ ਤੇ ਮਨ ਦੇ ਵਿੱਚ ਬੜਾ ਪਛਤਾਵਾ ਲੈ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਮੈਨੂੰ ਮਾਫ ਕਰ ਦਿਓ ਕਿ ਮੈਨੂੰ ਨਹੀਂ ਪਤਾ ਸੀ ਕਿ ਇਹ ਹੀਰਾ ਹੈ, ਇਹ ਆਪ ਜੀ ਦੇ ਖਜ਼ਾਨੇ ਦੇ ਵਿੱਚ ਇਹ ਜਮ੍ਹਾਂ ਰੱਖਿਆ ਹੋਇਆ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਬਹਾਦਰ ਸ਼ਾਹ ਨੂੰ ਇਹ ਹੰਕਾਰ ਹੋ ਗਿਆ ਸੀ ਕਿ ਮੈਂ ਜਿਹੜਾ ਗੁਰੂ ਜੀ ਨੂੰ ਹੀਰਾ ਦਿੱਤਾ, ਉਹ ਦੁਨੀਆ ਦਾ ਸਭ ਤੋਂ ਜ਼ਿਆਦਾ ਕੀਮਤੀ ਹੀਰਾ ਦਿੱਤਾ ਹੈ। ਸਤਿਗੁਰੂ ਜੀ ਨੇ ਉਹਦਾ ਹੰਕਾਰ ਇਸੇ ਥਾਂ ਤੇ ਲਾਹ ਦਿੱਤਾ। ਗੁਰਦੁਆਰੇ ਸਾਹਿਬ ਦਾ ਨਾਮ ਗੁਰਦੁਆਰਾ ਸ੍ਰੀ ਹੀਰਾ ਘਾਟ ਸਾਹਿਬ ਜੀ ਨਾਮ ਤੇ ਪ੍ਰਚਲਿਤ ਹੈ ਜੀ। ਇਸ ਤਰ੍ਹਾਂ ਦੀ ਇਹ ਸਾਖੀ ਹੈ। ਇਹਨਾਂ ਦੀ ਸਾਧ ਸੰਗਤ ਨੇ ਆਪਣੇ ਵੱਲੋਂ ਜੋ ਵੀ ਗੁਰ ਸੇਵਾ ਬਣਦੀ ਹੋਵੇ ਜੀ, ਸੇਵਾ ਲਾ ਕੇ ਆਪ ਸਭ ਜੀ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਚਲੋ ਆਪਾਂ ਹੁਣ ਨਦੀ ਦੇਖ ਕੇ ਆਈਏ, ਗੋਦਾਵਰੀ ਨਦੀ। ਇਹ ਹੈ ਜੀ ਨਦੀ ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੀਰਾ ਸੁੱਟਿਆ ਸੀ। ਪਹਿਲਾਂ ਇੱਥੋਂ ਰਸਤਾ ਹੁੰਦਾ ਸੀ ਜਾਣ ਲਈ, ਸੋ ਹੁਣ ਸ਼ਾਇਦ ਥੱਲੇ ਦੀ ਰਸਤਾ ਖੋਲ੍ਹਿਆ ਹੋਇਆ। ਠੀਕ ਹੈ ਜੀ। Gurbani and history channel ਨੂੰ ਵੱਧ ਤੋਂ ਵੱਧ ਸੁਣੋ, ਲਾਈਕ ਕਰੋ ਤੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।